ਕੈਨੇਡਾ, ਜਿਸ ਨੂੰ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਸਭ ਤੋਂ ਸਵਾਗਤਯੋਗ ਸਥਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਉਸਨੇ ਆਪਣੇ ਦਰਵਾਜ਼ੇ ਉਸ ਰਫ਼ਤਾਰ ਦੇ ਨਾਲ ਬੰਦ ਕਰ ਰਿਹਾ ਹੈ ਜੋ ਸਾਲਾਂ ਦੇ ਵਿੱਚ ਨਹੀਂ ਵੇਖੇ ਗਏ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ I R C C ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਾਹਠ ਪ੍ਰਤੀਸ਼ਤ ਵਿਦਿਆਰਥੀ ਵੀਜ਼ਾ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜੋ ਕਿ ਪਿਛਲੇ ਸਾਲ ਬਵੰਜਾ ਪ੍ਰਤੀਸ਼ਤ ਸੀ ਅਤੇ ਪਿਛਲੇ ਸਾਲਾਂ ਦੀ ਔਸਤ ਚਾਲੀ ਪ੍ਰਤੀਸ਼ਤ ਤੋਂ ਬਹੁਤ ਜ਼ਿਆਦਾ ਹੈ। ਦੁਨੀਆ ਭਰ ਦੇ ਬਹੁਤ ਸਾਰੇ ਵਿਦਿਆਰਥੀਆਂ ਦੇ ਲਈ ਇਹ ਅੰਕੜੇ ਸਿਰਫ ਕਾਗਜ਼ੀ ਕਾਰਵਾਈ ਦੀਆਂ ਅਸਫਲਤਾਵਾਂ ਨਹੀਂ ਨੇ, ਸਗੋਂ ਇਸ ਗੱਲ ਦਾ ਸੰਕੇਤ ਹਨ ਕਿ ਕੈਨੇਡਾ ਵਿਦੇਸ਼ੀ ਸਿੱਖਿਆ ਪ੍ਰਤੀ ਆਪਣੀ ਪਹੁੰਚ ਨੂੰ ਕਿਵੇਂ ਮੁੜ ਆਕਾਰ ਦੇ ਰਿਹਾ ਹੈ। I R C C ਦੇ ਰਿਕਾਰਡ ਦਰਸਾਉਂਦੇ ਨੇ ਕਿ ਅਸਵੀਕਾਰ ਦਰ ਹੁਣ ਇੱਕ ਦਹਾਕੇ ਦੇ ਵਿੱਚ ਸਭ ਤੋਂ ਵੱਧ ਹੈ। ਰਿਪੋਰਟਾਂ ਦੱਸਦੀਆਂ ਨੇ ਕਿ ਭਾਰਤੀ ਬਿਨੈਕਾਰਾਂ ਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਝੱਲਣਾ ਪਿਆ ਹੈ। ਉਹਨਾਂ ਦੀਆਂ ਅੱਸੀ ਪ੍ਰਤੀਸ਼ਤ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਪੂਰੇ ਦੇਸ਼ ਵਾਰ ਵੇਰਵੇ ਜਨਤਕ ਨਹੀਂ ਕੀਤੇ ਗਏ। ਸਿੱਖਿਆ ਆਊਟਲੈਟ ਪਾਈ ਨਿਊਜ਼ ਨੇ ਰਿਪੋਰਟ ਦਿੱਤੀ ਹੈ ਕਿ ਅਸਵੀਕਾਰ ਦਾ ਪੈਮਾਨਾ ਏਸ਼ੀਆ, ਅਫਰੀਕਾ ਅਤੇ ਇਸ ਤੋਂ ਬਾਹਰ ਦੇ ਖੇਤਰਾਂ ਵਿੱਚ ਪ੍ਰਭਾਵ ਦੇ ਵੱਲ ਇਸ਼ਾਰਾ ਕਰਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਦਸ ਲੱਖ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਕਿ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਸਮੂਹ ਸੀ। ਵੀਐਨ ਐਕਸਪ੍ਰੈਸ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਇਕਤਾਲੀ ਪ੍ਰਤੀਸ਼ਤ ਭਾਰਤ ਤੋਂ, ਬਾਰਾਂ ਪ੍ਰਤੀਸ਼ਤ ਚੀਨ ਤੋਂ ਅਤੇ ਸਤਾਰਾਂ ਹਜ਼ਾਰ ਤੋਂ ਵੱਧ ਵੀਅਤਨਾਮ ਤੋਂ ਸੀ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਨਕਾਰਾਂ ਵਿੱਚ ਵਾਧੇ ਦਾ ਕਾਰਨ ਘਰੇਲੂ ਚਿੰਤਾਵਾਂ ਨੇ, ਜਿਨ੍ਹਾਂ ਦੇ ਵਿੱਚ ਰਿਹਾਇਸ਼ ਦੀ ਘਾਟ ਤੋਂ ਲੈ ਕੇ ਇਸ ਸਵਾਲ ਤੱਕ ਕਿ ਕੀ ਆਉਣ ਵਾਲੇ ਵਿਦਿਆਰਥੀ ਵਿੱਤੀ ਤੌਰ ਤੇ ਆਪਣਾ ਗੁਜ਼ਾਰਾ ਕਰ ਸਕਦੇ ਨੇ। ਕੈਨੇਡਾ ਸਟੱਡੀ ਪਰਮਿਟ ਸਹਾਇਤਾ ਪਲੇਟਫਾਰਮ ਬਾਰਡਰ ਪਾਸ ਦੇ ਉਪ ਪ੍ਰਧਾਨ ਜੋਨਾਥਨ ਸ਼ਰਮਾ ਨੇ ਪਾਈ ਨਿਊਜ਼ ਨੂੰ ਟਿੱਪਣੀਆਂ ਦੇ ਵਿੱਚ ਕਿਹਾ ਕਿ I R C C ਸਪਸ਼ਟ ਤੌਰ ਤੇ ਸਟੱਡੀ ਪਰਮਿਟ ਅਰਜ਼ੀਆਂ ਦੀ ਬਹੁਤ ਜ਼ਿਆਦਾ ਸਖਤੀ ਦੇ ਨਾਲ ਜਾਂਚ ਕਰ ਰਿਹਾ ਹੈ। ਦਸੰਬਰ ਦੇ ਵਿੱਚ ਓਟਵਾ ਨੇ ਘੱਟੋ-ਘੱਟ ਵਿੱਤੀ ਸਬੂਤ ਦੀ ਲੋੜ ਨੂੰ ਦੁੱਗਣਾ ਕਰਕੇ ਕੈਨੇਡੀਅਨ ਡਾਲਰ ਵੀਹ ਹਜ਼ਾਰ ਛੇ ਸੌ ਪੈਂਤੀ ਕਰ ਦਿੱਤਾ ਤੇ ਸਲਾਹਕਾਰ ਅਪਲਾਈ ਬੋਰਡ ਨੇ ਪਾਈ ਨਿਊਜ਼ ਨੂੰ ਦੱਸਿਆ ਕਿ ਵਿਦਿਆਰਥੀਆਂ ਨੂੰ ਹੁਣ ਸਪਸ਼ਟ ਅਧਿਐਨ ਯੋਜਨਾਵਾਂ ਅਤੇ ਗਲਤੀ ਮੁਕਤ ਦਸਤਾਵੇਜ਼ ਵੀ ਪ੍ਰਦਾਨ ਕਰਨੇ ਪੈਣਗੇ। ਕੈਨੇਡਾ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ, ਜੋ ਕਿ ਪਿਛਲੇ ਸਾਲ ਦੇ ਨਾਲੋਂ ਲਗਭਗ ਦਸ ਪ੍ਰਤੀਸ਼ਤ ਘੱਟ ਹੈ। ਵੀਐਨ ਐਕਸਪ੍ਰੈਸ ਨੇ ਰਿਪੋਰਟ ਦਿੱਤੀ ਹੈ ਕਿ ਤਿਹੱਤਰ ਹਜ਼ਾਰ ਪੋਸਟ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਦੋ ਲੱਖ ਤਰਤਾਲੀ ਹਜ਼ਾਰ ਅੰਡਰ ਗ੍ਰੈਜੂਏਟ ਅਤੇ ਹੋਰ ਪ੍ਰੋਗਰਾਮਾਂ ਦੇ ਲਈ ਇੱਕ ਲੱਖ ਵੀਹ ਹਜ਼ਾਰ ਸਕੂਲ ਜਾਣ ਵਾਲੇ ਬੱਚਿਆਂ ਤੇ ਨਵੀਨੀਕਰਨ ਦੇ ਲਈ ਰਾਖਵੇਂ ਨੇ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਨਿਯਮ ਵੀ ਸਖਤ ਹੋ ਗਏ ਨੇ। ਯੂਨੀਵਰਸਿਟੀ ਗ੍ਰੈਜੂਏਟ ਨੂੰ ਹੁਣ ਬੀ ਟੂ ਪੱਧਰ ਜਾਂ ਇਸ ਤੋਂ ਉੱਤੇ ਦੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਟੈਸਟ ਦੇ ਨਤੀਜੇ ਪੇਸ਼ ਕਰਨੇ ਪੈਣਗੇ। ਦੂਸਰਾ, ਕਾਲਜ ਗ੍ਰੈਜੂਏਟਾਂ ਦੇ ਲਈ ਘੱਟੋ-ਘੱਟ ਬੀ ਵਨ ਪੱਧਰ ਦੀ ਲੋੜ ਹੁੰਦੀ ਹੈ। ਤੀਸਰਾ, ਗੈਰ ਮਨਜ਼ੂਰਸ਼ੁਦਾ ਪ੍ਰੋਗਰਾਮ ਵਿੱਚ ਜਾਣ ਵਾਲੇ ਵਿਦਿਆਰਥੀ ਹੁਣ ਪੜ੍ਹਾਈ ਤੋਂ ਬਾਅਦ ਦੇ ਵਰਕ ਪਰਮਿਟ ਦੇ ਲਈ ਨਹੀਂ ਯੋਗ ਹੋਣਗੇ। ਚੌਥਾ, ਸਟੂਡੈਂਟ ਡਾਇਰੈਕਟ ਸਟਰੀਮ, ਜੋ ਕਦੇ ਚੌਦਾਂ ਦੇਸ਼ਾਂ ਦੇ ਵਿਦਿਆਰਥੀਆਂ ਨੂੰ ਵਿੱਤੀ ਸਬੂਤ ਤੋਂ ਬਿਨਾਂ ਤੇਜ਼ ਵੀਜ਼ਾ ਪ੍ਰਦਾਨ ਕਰਦਾ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ। ਜੀ ਹਾਂ, ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਸਿਰਫ ਦੋ ਲੱਖ ਸਤਾਹਠ ਹਜ਼ਾਰ ਅੱਠ ਸੌ ਨੱਬੇ ਨਵੇਂ ਸਟੱਡੀ ਪਰਮਿਟ ਦਿੱਤੇ, ਜੋ ਕਿ ਇਸ ਦੇ ਅਧਿਕਾਰਤ I R C C ਟੀਚੇ ਤੋਂ ਲਗਭਗ ਇੱਕ ਲੱਖ ਘੱਟ ਨੇ ਅਤੇ ਦੋ ਹਜ਼ਾਰ ਤੇਈ ਤੋਂ ਅੜਤਾਲੀ ਪ੍ਰਤੀਸ਼ਤ ਦੀ ਗਿਰਾਵਟ ਹੈ। ਅੰਤਰਰਾਸ਼ਟਰੀ ਵਿਦਿਆਰਥੀ ਦੀ ਸੀਮਾ, ਜੋ ਪਹਿਲੀ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਉਸ ਨੂੰ ਇਸ ਸਾਲ ਦਸ ਪ੍ਰਤੀਸ਼ਤ ਹੋਰ ਸਖਤ ਕਰ ਦਿੱਤਾ ਗਿਆ ਹੈ। ਕੈਨੇਡਾ, ਜਿਸ ਨੂੰ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਸਭ ਤੋਂ ਸਵਾਗਤਯੋਗ ਸਥਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਉਸਨੇ ਆਪਣੇ ਦਰਵਾਜ਼ੇ ਉਸ ਰਫ਼ਤਾਰ ਦੇ ਨਾਲ ਬੰਦ ਕਰ ਰਿਹਾ ਹੈ ਜੋ ਸਾਲਾਂ ਦੇ ਵਿੱਚ ਨਹੀਂ ਵੇਖੇ ਗਏ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ I R C C ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਾਹਠ ਪ੍ਰਤੀਸ਼ਤ ਵਿਦਿਆਰਥੀ ਵੀਜ਼ਾ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜੋ ਕਿ ਪਿਛਲੇ ਸਾਲ ਬਵੰਜਾ ਪ੍ਰਤੀਸ਼ਤ ਸੀ ਅਤੇ ਪਿਛਲੇ ਸਾਲਾਂ ਦੀ ਔਸਤ ਚਾਲੀ ਪ੍ਰਤੀਸ਼ਤ ਤੋਂ ਬਹੁਤ ਜ਼ਿਆਦਾ ਹੈ। ਦੁਨੀਆ ਭਰ ਦੇ ਬਹੁਤ ਸਾਰੇ ਵਿਦਿਆਰਥੀਆਂ ਦੇ ਲਈ ਇਹ ਅੰਕੜੇ ਸਿਰਫ ਕਾਗਜ਼ੀ ਕਾਰਵਾਈ ਦੀਆਂ ਅਸਫਲਤਾਵਾਂ ਨਹੀਂ ਨੇ, ਸਗੋਂ ਇਸ ਗੱਲ ਦਾ ਸੰਕੇਤ ਹਨ ਕਿ ਕੈਨੇਡਾ ਵਿਦੇਸ਼ੀ ਸਿੱਖਿਆ ਪ੍ਰਤੀ ਆਪਣੀ ਪਹੁੰਚ ਨੂੰ ਕਿਵੇਂ ਮੁੜ ਆਕਾਰ ਦੇ ਰਿਹਾ ਹੈ। I R C C ਦੇ ਰਿਕਾਰਡ ਦਰਸਾਉਂਦੇ ਨੇ ਕਿ ਅਸਵੀਕਾਰ ਦਰ ਹੁਣ ਇੱਕ ਦਹਾਕੇ ਦੇ ਵਿੱਚ ਸਭ ਤੋਂ ਵੱਧ ਹੈ। ਰਿਪੋਰਟਾਂ ਦੱਸਦੀਆਂ ਨੇ ਕਿ ਭਾਰਤੀ ਬਿਨੈਕਾਰਾਂ ਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਝੱਲਣਾ ਪਿਆ ਹੈ। ਉਹਨਾਂ ਦੀਆਂ ਅੱਸੀ ਪ੍ਰਤੀਸ਼ਤ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਪੂਰੇ ਦੇਸ਼ ਵਾਰ ਵੇਰਵੇ ਜਨਤਕ ਨਹੀਂ ਕੀਤੇ ਗਏ। ਸਿੱਖਿਆ ਆਊਟਲੈਟ ਪਾਈ ਨਿਊਜ਼ ਨੇ ਰਿਪੋਰਟ ਦਿੱਤੀ ਹੈ ਕਿ ਅਸਵੀਕਾਰ ਦਾ ਪੈਮਾਨਾ ਏਸ਼ੀਆ, ਅਫਰੀਕਾ ਅਤੇ ਇਸ ਤੋਂ ਬਾਹਰ ਦੇ ਖੇਤਰਾਂ ਵਿੱਚ ਪ੍ਰਭਾਵ ਦੇ ਵੱਲ ਇਸ਼ਾਰਾ ਕਰਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਦਸ ਲੱਖ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਕਿ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਸਮੂਹ ਸੀ। ਵੀਐਨ ਐਕਸਪ੍ਰੈਸ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਇਕਤਾਲੀ ਪ੍ਰਤੀਸ਼ਤ ਭਾਰਤ ਤੋਂ, ਬਾਰਾਂ ਪ੍ਰਤੀਸ਼ਤ ਚੀਨ ਤੋਂ ਅਤੇ ਸਤਾਰਾਂ ਹਜ਼ਾਰ ਤੋਂ ਵੱਧ ਵੀਅਤਨਾਮ ਤੋਂ ਸੀ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਨਕਾਰਾਂ ਵਿੱਚ ਵਾਧੇ ਦਾ ਕਾਰਨ ਘਰੇਲੂ ਚਿੰਤਾਵਾਂ ਨੇ, ਜਿਨ੍ਹਾਂ ਦੇ ਵਿੱਚ ਰਿਹਾਇਸ਼ ਦੀ ਘਾਟ ਤੋਂ ਲੈ ਕੇ ਇਸ ਸਵਾਲ ਤੱਕ ਕਿ ਕੀ ਆਉਣ ਵਾਲੇ ਵਿਦਿਆਰਥੀ ਵਿੱਤੀ ਤੌਰ ਤੇ ਆਪਣਾ ਗੁਜ਼ਾਰਾ ਕਰ ਸਕਦੇ ਨੇ। ਕੈਨੇਡਾ ਸਟੱਡੀ ਪਰਮਿਟ ਸਹਾਇਤਾ ਪਲੇਟਫਾਰਮ ਬਾਰਡਰ ਪਾਸ ਦੇ ਉਪ ਪ੍ਰਧਾਨ ਜੋਨਾਥਨ ਸ਼ਰਮਾ ਨੇ ਪਾਈ ਨਿਊਜ਼ ਨੂੰ ਟਿੱਪਣੀਆਂ ਦੇ ਵਿੱਚ ਕਿਹਾ ਕਿ I R C C ਸਪਸ਼ਟ ਤੌਰ ਤੇ ਸਟੱਡੀ ਪਰਮਿਟ ਅਰਜ਼ੀਆਂ ਦੀ ਬਹੁਤ ਜ਼ਿਆਦਾ ਸਖਤੀ ਦੇ ਨਾਲ ਜਾਂਚ ਕਰ ਰਿਹਾ ਹੈ। ਦਸੰਬਰ ਦੇ ਵਿੱਚ ਓਟਵਾ ਨੇ ਘੱਟੋ-ਘੱਟ ਵਿੱਤੀ ਸਬੂਤ ਦੀ ਲੋੜ ਨੂੰ ਦੁੱਗਣਾ ਕਰਕੇ ਕੈਨੇਡੀਅਨ ਡਾਲਰ ਵੀਹ ਹਜ਼ਾਰ ਛੇ ਸੌ ਪੈਂਤੀ ਕਰ ਦਿੱਤਾ ਤੇ ਸਲਾਹਕਾਰ ਅਪਲਾਈ ਬੋਰਡ ਨੇ ਪਾਈ ਨਿਊਜ਼ ਨੂੰ ਦੱਸਿਆ ਕਿ ਵਿਦਿਆਰਥੀਆਂ ਨੂੰ ਹੁਣ ਸਪਸ਼ਟ ਅਧਿਐਨ ਯੋਜਨਾਵਾਂ ਅਤੇ ਗਲਤੀ ਮੁਕਤ ਦਸਤਾਵੇਜ਼ ਵੀ ਪ੍ਰਦਾਨ ਕਰਨੇ ਪੈਣਗੇ। ਕੈਨੇਡਾ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਕਿ ਪਿਛਲੇ ਸਾਲ ਦੇ ਨਾਲੋਂ ਲਗਭਗ ਦਸ ਪ੍ਰਤੀਸ਼ਤ ਘੱਟ ਹੈ। ਵੀਐਨ ਐਕਸਪ੍ਰੈਸ ਨੇ ਰਿਪੋਰਟ ਦਿੱਤੀ ਹੈ ਕਿ ਤਿਹੱਤਰ ਹਜ਼ਾਰ ਪੋਸਟ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਦੋ ਲੱਖ ਤਰਤਾਲੀ ਹਜ਼ਾਰ ਅੰਡਰ ਗ੍ਰੈਜੂਏਟ ਅਤੇ ਹੋਰ ਪ੍ਰੋਗਰਾਮਾਂ ਦੇ ਲਈ ਇੱਕ ਲੱਖ ਵੀਹ ਹਜ਼ਾਰ ਸਕੂਲ ਜਾਣ ਵਾਲੇ ਬੱਚਿਆਂ ਤੇ ਨਵੀਨੀਕਰਨ ਦੇ ਲਈ ਰਾਖਵੇਂ ਨੇ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਨਿਯਮ ਵੀ ਸਖਤ ਹੋ ਗਏ ਨੇ। ਯੂਨੀਵਰਸਿਟੀ ਗ੍ਰੈਜੂਏਟ ਨੂੰ ਹੁਣ ਬੀ ਟੂ ਪੱਧਰ ਜਾਂ ਇਸ ਤੋਂ ਉੱਤੇ ਦੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਟੈਸਟ ਦੇ ਨਤੀਜੇ ਪੇਸ਼ ਕਰਨੇ ਪੈਣਗੇ। ਦੂਸਰਾ, ਕਾਲਜ ਗ੍ਰੈਜੂਏਟਾਂ ਦੇ ਲਈ ਘੱਟੋ-ਘੱਟ ਬੀ ਵਨ ਪੱਧਰ ਦੀ ਲੋੜ ਹੁੰਦੀ ਹੈ। ਤੀਸਰਾ, ਗੈਰ ਮਨਜ਼ੂਰਸ਼ੁਦਾ ਪ੍ਰੋਗਰਾਮ ਵਿੱਚ ਜਾਣ ਵਾਲੇ ਵਿਦਿਆਰਥੀ ਹੁਣ ਪੜ੍ਹਾਈ ਤੋਂ ਬਾਅਦ ਦੇ ਵਰਕ ਪਰਮਿਟ ਦੇ ਲਈ ਨਹੀਂ ਯੋਗ ਹੋਣਗੇ। ਚੌਥਾ ਸਟੂਡੈਂਟ ਡਾਇਰੈਕਟ ਸਟਰੀਮ, ਜੋ ਕਦੇ ਚੌਦਾਂ ਦੇਸ਼ਾਂ ਦੇ ਵਿਦਿਆਰਥੀਆਂ ਨੂੰ ਵਿੱਤੀ ਸਬੂਤ ਤੋਂ ਬਿਨਾਂ ਤੇਜ਼ ਵੀਜ਼ਾ ਪ੍ਰਦਾਨ ਕਰਦਾ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ। ਜੀ ਹਾਂ, ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਸਿਰਫ ਦੋ ਲੱਖ ਸਤਾਹਠ ਹਜ਼ਾਰ ਅੱਠ ਸੌ ਨੱਬੇ ਨਵੇਂ ਸਟੱਡੀ ਪਰਮਿਟ ਦਿੱਤੇ, ਜੋ ਕਿ ਇਸ ਦੇ ਅਧਿਕਾਰਤ I R C C ਟੀਚੇ ਤੋਂ ਲਗਭਗ ਇੱਕ ਲੱਖ ਘੱਟ ਨੇ ਅਤੇ ਦੋ ਹਜ਼ਾਰ ਤੇਈ ਤੋਂ ਅੜਤਾਲੀ ਪ੍ਰਤੀਸ਼ਤ ਦੀ ਗਿਰਾਵਟ ਹੈ। ਅੰਤਰਰਾਸ਼ਟਰੀ ਵਿਦਿਆਰਥੀ ਦੇ ਸੀਮਾ, ਜੋ ਪਹਿਲੀ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਉਸ ਨੂੰ ਇਸ ਸਾਲ ਦਸ ਪ੍ਰਤੀਸ਼ਤ ਹੋਰ ਸਖਤ ਕਰ ਦਿੱਤਾ ਗਿਆ ਹੈ। ਕੈਨੇਡਾ, ਜਿਸ ਨੂੰ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਸਭ ਤੋਂ ਸਵਾਗਤਯੋਗ ਸਥਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਉਸਨੇ ਆਪਣੇ ਦਰਵਾਜ਼ੇ ਉਸ ਰਫ਼ਤਾਰ ਦੇ ਨਾਲ ਬੰਦ ਕਰ ਰਿਹਾ ਹੈ ਜੋ ਸਾਲਾਂ ਦੇ ਵਿੱਚ ਨਹੀਂ ਵੇਖੇ ਗਏ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ I R C C ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਾਹਠ ਪ੍ਰਤੀਸ਼ਤ ਵਿਦਿਆਰਥੀ ਵੀਜ਼ਾ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜੋ ਕਿ ਪਿਛਲੇ ਸਾਲ ਬਵੰਜਾ ਪ੍ਰਤੀਸ਼ਤ ਸੀ ਅਤੇ ਪਿਛਲੇ ਸਾਲਾਂ ਦੀ ਔਸਤ ਚਾਲੀ ਪ੍ਰਤੀਸ਼ਤ ਤੋਂ ਬਹੁਤ ਜ਼ਿਆਦਾ ਹੈ। ਦੁਨੀਆ ਭਰ ਦੇ ਬਹੁਤ ਸਾਰੇ ਵਿਦਿਆਰਥੀਆਂ ਦੇ ਲਈ ਇਹ ਅੰਕੜੇ ਸਿਰਫ ਕਾਗਜ਼ੀ ਕਾਰਵਾਈ ਦੀਆਂ ਅਸਫਲਤਾਵਾਂ ਨਹੀਂ ਨੇ, ਸਗੋਂ ਇਸ ਗੱਲ ਦਾ ਸੰਕੇਤ ਹਨ ਕਿ ਕੈਨੇਡਾ ਵਿਦੇਸ਼ੀ ਸਿੱਖਿਆ ਪ੍ਰਤੀ ਆਪਣੀ ਪਹੁੰਚ ਨੂੰ ਕਿਵੇਂ ਮੁੜ ਆਕਾਰ ਦੇ ਰਿਹਾ ਹੈ। I R C C ਦੇ ਰਿਕਾਰਡ ਦਰਸਾਉਂਦੇ ਨੇ ਕਿ ਅਸਵੀਕਾਰ ਦਰ ਹੁਣ ਇੱਕ ਦਹਾਕੇ ਦੇ ਵਿੱਚ ਸਭ ਤੋਂ ਵੱਧ ਹੈ। ਰਿਪੋਰਟਾਂ ਦੱਸਦੀਆਂ ਨੇ ਕਿ ਭਾਰਤੀ ਬਿਨੈਕਾਰਾਂ ਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਝੱਲਣਾ ਪਿਆ ਹੈ। ਉਹਨਾਂ ਦੀਆਂ ਅੱਸੀ ਪ੍ਰਤੀਸ਼ਤ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਪੂਰੇ ਦੇਸ਼ ਵਾਰ ਵੇਰਵੇ ਜਨਤਕ ਨਹੀਂ ਕੀਤੇ ਗਏ। ਸਿੱਖਿਆ ਆਊਟਲੈਟ ਪਾਈ ਨਿਊਜ਼ ਨੇ ਰਿਪੋਰਟ ਦਿੱਤੀ ਹੈ ਕਿ ਅਸਵੀਕਾਰ ਦਾ ਪੈਮਾਨਾ ਏਸ਼ੀਆ, ਅਫਰੀਕਾ ਅਤੇ ਇਸ ਤੋਂ ਬਾਹਰ ਦੇ ਖੇਤਰਾਂ ਵਿੱਚ ਪ੍ਰਭਾਵ ਦੇ ਵੱਲ ਇਸ਼ਾਰਾ ਕਰਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਦਸ ਲੱਖ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਕਿ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਸਮੂਹ ਸੀ। ਵੀਐਨ ਐਕਸਪ੍ਰੈਸ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਇਕਤਾਲੀ ਪ੍ਰਤੀਸ਼ਤ ਭਾਰਤ ਤੋਂ, ਬਾਰਾਂ ਪ੍ਰਤੀਸ਼ਤ ਚੀਨ ਤੋਂ ਅਤੇ ਸਤਾਰਾਂ ਹਜ਼ਾਰ ਤੋਂ ਵੱਧ ਵੀਅਤਨਾਮ ਤੋਂ ਸੀ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਨਕਾਰਾਂ ਵਿੱਚ ਵਾਧੇ ਦਾ ਕਾਰਨ ਘਰੇਲੂ ਚਿੰਤਾਵਾਂ ਨੇ, ਜਿਨ੍ਹਾਂ ਦੇ ਵਿੱਚ ਰਿਹਾਇਸ਼ ਦੀ ਘਾਟ ਤੋਂ ਲੈ ਕੇ ਇਸ ਸਵਾਲ ਤੱਕ ਕਿ ਕੀ ਆਉਣ ਵਾਲੇ ਵਿਦਿਆਰਥੀ ਵਿੱਤੀ ਤੌਰ ਤੇ ਆਪਣਾ ਗੁਜ਼ਾਰਾ ਕਰ ਸਕਦੇ ਨੇ। ਕੈਨੇਡਾ ਸਟੱਡੀ ਪਰਮਿਟ ਸਹਾਇਤਾ ਪਲੇਟਫਾਰਮ ਬਾਰਡਰ ਪਾਸ ਦੇ ਉਪ ਪ੍ਰਧਾਨ ਜੋਨਾਥਨ ਸ਼ਰਮਾ ਨੇ ਪਾਈ ਨਿਊਜ਼ ਨੂੰ ਟਿੱਪਣੀਆਂ ਦੇ ਵਿੱਚ ਕਿਹਾ ਕਿ I R C C ਸਪਸ਼ਟ ਤੌਰ ਤੇ ਸਟੱਡੀ ਪਰਮਿਟ ਅਰਜ਼ੀਆਂ ਦੀ ਬਹੁਤ ਜ਼ਿਆਦਾ ਸਖਤੀ ਦੇ ਨਾਲ ਜਾਂਚ ਕਰ ਰਿਹਾ ਹੈ। ਦਸੰਬਰ ਦੇ ਵਿੱਚ ਓਟਵਾ ਨੇ ਘੱਟੋ-ਘੱਟ ਵਿੱਤੀ ਸਬੂਤ ਦੀ ਲੋੜ ਨੂੰ ਦੁੱਗਣਾ ਕਰਕੇ ਕੈਨੇਡੀਅਨ ਡਾਲਰ ਵੀਹ ਹਜ਼ਾਰ ਛੇ ਸੌ ਪੈਂਤੀ ਕਰ ਦਿੱਤਾ ਤੇ ਸਲਾਹਕਾਰ ਅਪਲਾਈ ਬੋਰਡ ਨੇ ਪਾਈ ਨਿਊਜ਼ ਨੂੰ ਦੱਸਿਆ ਕਿ ਵਿਦਿਆਰਥੀਆਂ ਨੂੰ ਹੁਣ ਸਪਸ਼ਟ ਅਧਿਐਨ ਯੋਜਨਾਵਾਂ ਅਤੇ ਗਲਤੀ ਮੁਕਤ ਦਸਤਾਵੇਜ਼ ਵੀ ਪ੍ਰਦਾਨ ਕਰਨੇ ਪੈਣਗੇ। ਕੈਨੇਡਾ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ, ਜੋ ਕਿ ਪਿਛਲੇ ਸਾਲ ਦੇ ਨਾਲੋਂ ਲਗਭਗ ਦਸ ਪ੍ਰਤੀਸ਼ਤ ਘੱਟ ਹੈ। ਵੀਐਨ ਐਕਸਪ੍ਰੈਸ ਨੇ ਰਿਪੋਰਟ ਦਿੱਤੀ ਹੈ ਕਿ ਤਿਹੱਤਰ ਹਜ਼ਾਰ ਪੋਸਟ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਦੋ ਲੱਖ ਤਰਤਾਲੀ ਹਜ਼ਾਰ ਅੰਡਰ ਗ੍ਰੈਜੂਏਟ।